ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਦਾ ਮਹਾਨ ਵਾਕ ਕਈ ਛੰਦ ਨੇ, ਕਈ ਸ਼ਲੋਕ ਨੇ, ਪਰ ਮੂਲ ਵਿਚਾਰ ਇੱਕੋ ਹੀ ਹੈ ਸਾਰੇ ਛੰਦਾਂ ਵਿੱਚ, ਸਾਰੇ ਸ਼ਲੋਕਾਂ ਵਿੱਚ, ਕਿ ਉਹ ਉੱਚਾ ਹੈ, ਉੱਚਾ ਹੈ, ਬਹੁਤ ਉੱਚਾ ਹੈ। ਫਿਰ ਵੀ ਅੱਜ ਉਚਾਈ ਨੂੰ, ਲੰਬਾਈ ਨੂੰ, ਗਹਿਰਾਈ ਨੂੰ ਸਾਇੰਸ ਨੇ ਨਾਪਿਆ। ਸੂਰਜ ਦੀ ਬੁਲੰਦੀ ਵੀ ਉਹਨਾਂ ਨੇ ਦੱਸ ਦਿੱਤੀ ਹੈ ਬਈ ਇਤਨਾ ਉੱਚਾ ਹੈ। ਚੰਦਰਮਾ ਦੀ ਉਚਾਈ ਵੀ ਉਹਨਾਂ ਨੇ ਦੱਸ ਦਿੱਤੀ ਹੈ। ਸਾਗਰ ਦੀ ਗਹਿਰਾਈ ਵੀ ਉਹਨਾਂ ਨੇ ਦੱਸ ਦਿੱਤੀ ਹੈ ਬਈ ਪ੍ਰਸ਼ਾਂਤ ਮਹਾਸਾਗਰ ਪੈਸੀਫਿਕ ਸੀ ਘੱਟ ਤੋਂ ਘੱਟ ਤੀਹ ਹਜ਼ਾਰ ਫੁੱਟ ਗਹਿਰਾ ਹੈ। ਮਨੁੱਖ ਦਾ ਸ਼ੌਕ ਹੈ ਇਹ ਜੋ ਵਸਤੂ ਹੈ ਨਾਪ ਲਈਏ, ਤੋਲ ਲਈਏ, ਕਿਤਨੀ ਉੱਚੀ ਹੈ, ਕਿਤਨੀ ਗਹਿਰੀ ਹੈ। ਇਹ ਆਦਿ ਕਾਲ ਤੋਂ ਮਨੁੱਖ ਦਾ ਸ਼ੌਕ ਰਿਹਾ ਹੈ। ਮਨੁੱਖ ਦੀ ਸਮਝ ਦੇ ਵਿੱਚ ਇਹ ਗੱਲ ਆਈ ਹੈ, ਨਾਪਣਾ ਹੈ, ਤੋਲਣਾ ਹੈ, ਉਚਾਈ ਨਾਪਣੀ ਹੈ, ਗਹਿਰਾਈ ਨਾਪਣੀ ਹੈ, ਲੰਬਾਈ ਨਾਪਣੀ ਹੈ। ਉੱਚਾ ਹੈ, ਉੱਚਾ ਹੈ, ਕਿਤਨਾ ਕਾ ਹੈ? ਤੋ ਫਿਰ ਮਹਾਰਾਜ ਕਹਿ ਦਿੰਦੇ ਨੇ ਕਹਿਣ ਨਾ ਜਾਈ ਅਕਥ, ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ। ਜੋ ਨਾਪਿਆ ਹੈ ਨਹੀਂ ਕਹਿ ਸਕਦੇ, ਚਾਹੇ ਗਹਿਰਾਈ ਨਾਪੀਏ, ਚਾਹੇ ਉਚਾਈ ਨਾਪੀਏ। ਇਹ ਜਿਹੜਾ ਸ਼ਬਦ ਹੈ ਨੇਤ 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 ਬਣ ਤ੍ਰਿਣ ਕਹਿ, ਬ੍ਰਹਮੇ ਭਿੰਨੇ ਵੀ ਨੇਤ ਨੇਤ ਕਹੰਤ ਬੇਦਾ। ਵੇਦ ਕਹਿ ਰਹੇ ਨੇ ਨੇਤ ਨੇਤ। ਨੇਤੀ ਦਾ ਮਤਲਬ ਹੈ ਇਹ ਨਹੀਂ ਹੈ, ਇਹ ਨਹੀਂ ਹੈ, ਇਹ ਨਹੀਂ ਹੈ। ਅੱਖਰੀ ਅਰਥ ਇਹ ਨੇ, ਨੇਤ ਨੇਤ, ਇਹ ਨਹੀਂ ਹੈ, ਇਹ ਨਹੀਂ ਹੈ। ਜੋ ਵੇਖਿਆ ਹੈ ਇਹ ਸੀਮਾ ਨਹੀਂ ਹੈ, ਜੋ ਆਖਿਆ ਹੈ ਨੇਤ, ਇਹ ਨਹੀਂ ਹੈ, ਇਹ ਸੀਮਾ ਨਹੀਂ ਹੈ।
ਜੋ ਸੁਣਿਆ ਹੈ ਨੇਤੀ ਨੇਤੀ, ਇਹ ਸੀਮਾ ਨਹੀਂ ਹੈ। ਔਰ ਇਸੇ ਤਰੀਕੇ ਨਾਲ ਜੋ ਸੋਚਿਆ ਹੈ, ਸਮਝਿਆ ਹੈ, ਨੇਤ ਨੇਤ, ਇਹ ਸੀਮਾ ਨਹੀਂ ਹੈ, ਨਹੀਂ ਹੈ। ਜੋ ਸੋਚਿਆ ਹੈ ਉਹ ਵੀ ਠੀਕ ਨਹੀਂ, ਜੋ ਕਥਨ ਕੀਤਾ ਹੈ ਉਹ ਵੀ ਠੀਕ ਨਹੀਂ, ਜੋ ਵੇਖਿਆ ਇਹ ਵੀ ਪੂਰਨ ਨਹੀਂ, ਜੋ ਸੁਣਿਆ ਹੈ ਉਹ ਵੀ ਪੂਰਨ ਨਹੀਂ। ਮਨੁੱਖ ਦੇ ਕੋਲੋਂ ਸਮਝਣ ਦੇ, ਜਾਣਨ ਦੇ ਵਸੀਲੇ ਇਹੀ ਗਿਆਨ ਇੰਦਰੇ ਨੇ ਤੇ ਮਨ ਹੈ, ਹੋਰ ਤੇ ਕੁਝ ਹੈ ਨਹੀਂ। ਅਕਲ ਹੈ, ਸਮਝ ਹੈ, ਵਿਚਾਰ ਸ਼ਕਤੀ ਹੈ, ਸੋਚ ਸ਼ਕਤੀ ਹੈ, ਵੇਖਣ ਦੀ ਸ਼ਕਤੀ ਹੈ, ਸੁਣਨ ਦੀ ਸ਼ਕਤੀ ਹੈ, ਬੋਲਣ ਦੀ ਸ਼ਕਤੀ ਹੈ। ਇਹਦੇ ਬਾਰੇ ਤੇ ਗੁਰਬਾਣੀ ਕਹਿੰਦੀ ਹੈ ਨੇਤ ਨੇਤ ਕਹੰਤ ਵੇਦਾ, ਨੇਤੀ ਨੇਤੀ, ਜੋ ਵੇਖਿਆ ਹੈ ਨਹੀਂ ਹੈ, ਨਹੀਂ ਹੈ। ਜੋ ਬਿਆਨ ਕੀਤਾ ਹੈ ਨਹੀਂ ਹੈ, ਨਹੀਂ ਹੈ। ਫਿਰ ਕਿਉਂ ਬਿਆਨ ਕੀਤਾ? ਦੂਜਾ ਪ੍ਰਸ਼ਨ ਖੜਾ ਹੋਵੇਗਾ, ਤਰਕ ਖੜੀ ਹੋਵੇਗੀ, ਫਿਰ ਕਿਉਂ ਵੇਖਿਆ? ਵੇਖਿਆ ਕਿਤਨਾ ਹੈ? ਵੇਖ ਵੇਖ ਕੇ ਇਹ ਵੇਖਿਆ, ਨੇਤੀ ਨੇਤੀ, ਜੋ ਵੇਖਿਆ ਇਹ ਵੇਖਣ ਦੀ ਸੀਮਾ ਨਹੀਂ। ਕਥਨ ਕੀਤਾ ਹੈ ਕਿ ਪੂਰਨ ਕਥਨ ਕਰ ਸਕੀਏ, ਪਰ ਕਥਨ ਕਰ ਕਰਕੇ ਵੇਖਿਆ ਨੇਤੀ ਨੇਤੀ ਅਕਥ ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ। ਪੂਰੀ ਕੋਸ਼ਿਸ਼ ਕੀਤੀ ਹੈ ਸਮਝਣ ਦੀ, ਜਾਣਨ ਦੀ, ਫਿਰ ਜਾਣ ਜਾਣ ਕੇ ਇਹ ਜਾਣਿਆ ਨੇਤੀ ਨੇਤੀ, ਜੋ ਮੈਂ ਜਾਣਿਆ ਇਹਦੀ ਸੀਮਾ ਹੈ, ਜੋ ਹੈ ਉਹ ਅਸੀਮ ਹੈ। ਜੋ ਮੈਂ ਕਥਨ ਕੀਤਾ ਹੈ ਇਹਦੀ ਸੀਮਾ ਹੈ, ਔਰ ਜੋ ਹੈ ਉਹ ਅਸੀਮ ਹੈ। ਜੋ ਮੈਂ ਸਮਝਿਆ ਉਹਦੀ ਸੀਮਾ ਹੈ, ਔਰ ਜੋ ਹੈ ਉਹ ਅਸੀਮ ਹੈ। ਇਹ ਛੰਦ ਤੇ ਸ਼ਲੋਕ ਕੁਝ ਇਸ ਤਰ੍ਹਾਂ ਬਿਆਨ ਪਏ ਕਰਦੇ ਨੇ। ਇਸ ਸੰਬੰਧ ਵਿੱਚ ਅਗਰ ਕਿਸੇ ਦਾ ਕੋਈ ਐਸਾ ਦਾਅਵਾ ਹੋਵੇ ਮੈਂ ਜਾਣ ਲਿਆ ਪੂਰਾ, ਕਿਉਂਕਿ ਇਸ ਤਰ੍ਹਾਂ ਦੇ ਦਾਅਵੇ ਕਰਨ ਵਾਲੇ ਦਾਸ ਨੂੰ ਤੇ ਹਰ ਸ਼ਹਿਰ ਦੇ ਵਿੱਚ ਮਿਲ ਜਾਂਦੇ ਨੇ। ਦਾਅਵਾ ਹੁੰਦਾ, ਅਸੀਂ ਜਾਣਦੇ ਹਾਂ, ਸਾਨੂੰ ਸਭ ਪਤਾ ਹੈ। ਇਸ ਤਰ੍ਹਾਂ ਦੇ ਦਾਅਵੇ ਮੈਂ ਨਹੀਂ ਜਾਣਦਾ, ਨਹੀਂ ਜਾਣਦਾ। ਜਾਣਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਜਾਣਨ ਦੀ ਸੀਮਾ ਹੈ ਉਹ ਅਸੀਮ ਹੈ।
ਐਸਾ ਰੰਗ ਰਤੜਾ ਕਦੀ ਕਦਾਈ ਮਿਲਦਾ ਹੈ, ਐਸੀ ਰੰਗੀ ਹੋਈ ਰੂਹ ਕਦੀ ਕਦਾਈ ਮਿਲਦੀ ਹੈ। ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਜੋ ਕੁਝ ਬਿਆਨ ਕੀਤਾ ਗਿਆ ਹੈ, ਉਹ ਮੈਂ ਫਿਰ ਅਰਜ਼ ਕਰਦੇ ਹਾਂ। ਮਨੁੱਖ ਦੇ ਕੋਲ ਸਮਝਣ ਦੇ ਵਸੀਲੇ ਇਹ ਗਿਆਨ ਇੰਦਰੇ ਨੇ ਤੇ ਮਨ ਹੈ, ਬੁੱਧ ਹੈ। ਲੇਕਿਨ ਉਸ ਨੂੰ ਆਖਿਆ ਗਿਆ ਮਨ ਬਾਣੀ ਬੁੱਧ ਤੋਂ ਪਰੇ ਹੈ, ਪਰੇ ਹੈ। ਮਨ ਆਪਣੇ ਵਿਚਾਰ ਦੇ ਵਿੱਚ ਨਿਰੰਕਾਰ ਨੂੰ ਨਹੀਂ ਲਿਆ ਸਕਦਾ, ਬੁੱਧ ਉਸ ਨੂੰ ਸਮਝ ਦੇ ਵਿੱਚ ਨਹੀਂ ਲਿਆ ਸਕਦੀ, ਜ਼ਬਾਨ ਉਸ ਨੂੰ ਕਥਨੀ ਦੇ ਵਿੱਚ ਨਹੀਂ ਲਿਆ ਸਕਦੀ, ਨਹੀਂ ਲਿਆ ਸਕਦੀ। ਲੇਕਿਨ ਐਸਾ ਵੀ ਕਥਨ ਕਰ ਕਰਕੇ ਹੀ ਬਿਆਨ ਕੀਤਾ ਗਿਆ ਕਿ ਅਕਥ ਹੈ, ਇਤਨਾ ਤੇ ਅਖ ਹੈ, ਅਕਥ ਹੈ। ਜੋ ਕਿਹਾ ਇਹਦੀ ਸੀਮਾ ਹੈ, ਜੋ ਹੈ ਉਹ ਅਸੀਮ ਹੈ। ਜਿਹਨੂੰ ਸਮਝਿਆ ਉਹਦੀ ਸੀਮਾ ਹੈ, ਜੋ ਹੈ ਉਹ ਅਸੀਮ ਹੈ। ਜਿਹਨੂੰ ਸੁਣਿਆ ਉਹਦੀ ਤੇ ਸੀਮਾ ਹੈ, ਜੋ ਹੈ ਉਹ ਅਸੀਮ ਹੈ। ਤੋ ਅਸੀਮ ਨੂੰ ਫਿਰ ਸਮਝਣ ਦਾ, ਕਥਨ ਕਰਨ ਦਾ, ਵੇਖਣ ਦਾ ਕੋਈ ਵਸੀਲਾ ਨਹੀਂ ਨਹੀਂ ਹੈ। ਤੋ ਇੱਥੇ ਪਤਾ ਹੈ ਨਾਸਤਿਕਾਂ ਨੇ ਕੀ ਕਹਿ ਦਿੱਤਾ ਹੈ, ਜੋ ਹੈ ਹੀ ਨਹੀਂ। ਇਹ ਸੰਤ ਐਵੇਂ ਰੌਲਾ ਪਾਈ ਜਾਂਦੇ ਨੇ, ਦੁਨੀਆ ਨੂੰ ਧੋਖਾ ਦੇਈ ਜਾਂਦੇ ਨੇ। ਜੇ ਕਹਿੰਦੇ ਆ ਸਮਝਾਓ ਤੇ ਕਹਿੰਦੇ ਨੇ ਸਮਝ ਤੋਂ ਪਰੇ ਹੈ। ਜੇ ਕਹਿੰਦੇ ਆ ਬਿਆਨ ਕਰੋ ਤਾਂ ਕਹਿ ਦਿੰਦੇ ਨੇ ਅਕਥ ਹੈ, ਅਕਥ ਹੈ। ਵਿਗਿਆਨ ਐਸਾ ਕਹਿੰਦਾ ਹੈ ਦੁਨੀਆ 'ਚ ਕੋਈ ਅਜੂਬਾ ਐਸਾ ਨਹੀਂ ਜੋ ਸਮਝ ਦੇ 'ਚ ਨਹੀਂ ਆ ਸਕਦਾ, ਕੋਈ ਐਸਾ ਮੌਜਜ਼ਾ ਨਹੀਂ ਜੋ ਸਮਝ ਦੇ 'ਚ ਨਹੀਂ ਆ ਸਕਦਾ। ਅੱਜ ਨਹੀਂ ਆਇਆ ਸਮਝ 'ਚ, ਕੱਲ੍ਹ ਆ ਜਾਏਗਾ। ਕੱਲ੍ਹ ਨਹੀਂ ਆਇਆ ਸਮਝ ਦੇ 'ਚ, ਪਰਸੋਂ ਆ ਜਾਏਗਾ। ਰੋਜ਼ ਰੋਜ਼ ਮਨੁੱਖ ਦੀ ਬੁੱਧ ਵਿਕਸਿਤ ਹੋ ਰਹੀ ਹੈ, ਰੋਜ਼ ਰੋਜ਼ ਮਨੁੱਖ ਦੇ ਮਾਨਸਿਕ ਮੰਡਲ ਦਾ ਵਿਕਾਸ ਹੋ ਰਿਹਾ ਹੈ। ਜੋ ਅੱਜ ਸਮਝ ਦੇ ਚ ਨਹੀਂ ਆਇਆ ਕੱਲ੍ਹ ਆ ਜਾਏਗਾ। ਪਰ ਇਹ ਕਿਉਂ ਕਹਿੰਦੇ ਹੋ ਮਨ ਬਾਣੀ ਬੁੱਧ ਤੋਂ ਪਰੇ ਹੈ? ਅਗਰ ਮਨ ਬਾਣੀ ਬੁੱਧ ਤੋਂ ਪਰੇ ਹੈ ਤਾਂ ਕਹਿੰਦੇ ਨੇ ਹੈ ਹੀ ਨਹੀਂ, ਅਗਰ ਹੈ ਤੇ ਕੋਈ ਪ੍ਰੂਫ ਦਿਓ।
ਤੁਸੀਂ ਸਤਸੰਗੀ ਹੋ, ਇਸ ਵਾਸਤੇ ਮੈਂ ਕਹਿ ਰਿਹਾ, ਤੁਸੀਂ ਰੋਜ਼ ਦੇ ਸਰੋਤੇ ਹੋ, ਸਮਝਦਾਰ ਹੋ। ਇੱਕ ਵੀ ਅਵਤਾਰ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਿਆ, ਇੱਕ ਵੀ, ਇੱਕ ਵੀ ਪੂਰਨ ਸੰਤ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਿਆ। ਵਕਤ ਦੀਆਂ ਹਕੂਮਤਾਂ, ਵਕਤ ਦੇ ਬਾਗੀ ਲੋਕ ਉਹਨਾਂ ਨੂੰ ਕਹਿੰਦੇ ਰਹੇ ਤੁਸੀਂ ਝੂਠੇ ਹੋ, ਝੂਠੇ ਹੋ, ਜੇ ਹੈ ਤੇ ਪ੍ਰਤੱਖ ਪ੍ਰਮਾਣ ਦਿਓ, ਬਿਆਨ ਕਰੋ, ਸਮਝਾਓ। ਕਰੀਬਨ ਕਰੀਬਨ ਸਾਰਿਆਂ ਨੇ ਕਹਿ ਦਿੱਤਾ ਹੈ ਮਹਿਦੂਦ ਹੈ ਸਾਡੀ ਸਮਝ, ਉਹ ਲਾ ਮਹਿਦੂਦ ਹੈ, ਲਾ ਮਹਿਦੂਦ, ਅਸੀਮ ਹੈ। ਸੀਮਤ ਹੈ ਸਾਡੀ ਸਮਝ, ਉਹ ਅਸੀਮ ਹੈ, ਉਹ ਅਸੀਮ ਹੈ। ਤੇ ਦੂਜੀ ਤਰਕ ਨਾਸਤਿਕਾਂ ਦੀ ਪਤਾ ਕੀ ਹੈ? ਕਿਆ ਉਹ ਜੋ ਅਸੀਮ ਹੈ ਤੁਹਾਡੀ ਸਮਝ ਦੇ ਚ ਨਹੀਂ ਆਇਆ? ਨਹੀਂ ਆਇਆ ਤਾਂ ਫਿਰ ਨਹੀਂ ਹੈ, ਨਹੀਂ ਹੈ। ਅੱਜ ਤੱਕ ਨਾਸਤਿਕਾਂ ਦੀ ਤਸੱਲੀ ਕੋਈ ਨਹੀਂ ਕਰਾ ਸਕਿਆ, ਨਹੀਂ ਕਰਾ ਸਕਿਆ। ਇਹਦੇ ਉੱਤੇ ਪੰਚ ਦਸੀ ਵਿੱਚ ਇੱਕ ਬੜੀ ਸੁੰਦਰ ਕਹਾਣੀ ਲਿਖੀ ਹੋਈ ਹੈ ਸਮਝਾਉਣ ਵਾਸਤੇ। ਨਮਕ ਦੀਆਂ ਦਸ ਪੰਦਰਾਂ ਡਲੀਆਂ ਸਮੁੰਦਰ ਦੇ ਕੰਢੇ ਬੈਠ ਕੇ ਵਿਚਾਰ ਵਟਾਂਦਰਾ ਕਰ ਰਹੀਆਂ ਸਨ। ਪੁਰਾਣਕ ਜਿਹੜੀਆਂ ਸਾਖੀਆਂ ਨੇ ਨਾ, ਇਹ ਸਮਝਾਉਣ ਦਾ ਇੰਜ ਢੰਗ ਸੀ। ਨਮਕ ਦੀਆਂ ਡਲੀਆਂ ਤੇ ਸਾਰਿਆਂ ਨੇ ਸਮੁੰਦਰ ਦੀ ਵਿਆਖਿਆ ਕਰਨੀ ਸੀ। ਇੱਕ ਡਲੀ ਕਹੇ ਇਤਨਾ ਲੰਬਾ ਹੈ, ਇਤਨਾ ਚੌੜਾ ਹੈ, ਦੂਜੀ ਕਹੇ ਨਹੀਂ ਇਤਨਾ ਨਹੀਂ ਇਤਨਾ ਹੈ ਔਰ ਇਤਨਾ ਗਹਿਰਾ ਹੈ। ਤੀਸਰੀ ਨੇ ਆਪਣੀ ਵਿਆਖਿਆ ਕੀਤੀ, ਚੌਥੀ ਨੇ ਆਪਣੀ ਵਿਆਖਿਆ ਕੀਤੀ, ਪੰਜਵੀਂ ਨੇ ਆਪਣੀ ਵਿਆਖਿਆ ਕੀਤੀ। ਜਿਹੜੀ ਮੁਖੀ ਡਲੀ ਸੀ ਸਭ ਤੋਂ ਵੱਡੀ, ਉਹਨੇ ਆਖਿਆ ਇੰਜ ਹੈ, ਤੁਸੀਂ ਕਿਨਾਰੇ ਤੇ ਰਹਿ ਕੇ ਬਿਆਨ ਕਰ ਰਹੀਆਂ ਹੋ ਨਾ, ਕਿਨਾਰੇ ਤੇ, ਇਸ ਵਾਸਤੇ ਮੈਂ ਹੁਣ ਕਿਨਾਰੇ ਤੋਂ ਗੱਲ ਨਹੀਂ ਕਰਾਂਗੀ, ਮੈਂ ਸਾਗਰ ਦੇ ਵਿੱਚ ਜਾਂਦੀ ਹਾਂ। ਮੇਰੀ ਉਡੀਕ ਕਰਿਓ, ਮੈਂ ਨਾਪ ਕੇ ਗਹਿਰਾਈ, ਲੰਬਾਈ, ਚੌੜਾਈ ਨਾਪ ਕੇ ਵਾਪਸ ਆਵਾਂਗੀ, ਤੁਹਾਨੂੰ ਦੱਸਾਂਗੀ। ਤੁਸੀਂ ਕਿਨਾਰੇ ਤੋਂ ਦੱਸਦੇ ਪਏ ਹੋ, ਮੈਂ ਸਾਗਰ ਦੇ ਵਿੱਚ ਜਾ ਕੇ ਦੱਸਾਂਗੀ। ਪੰਜ ਦਸੀ ਦੀ ਕਹਾਣੀ ਹੈ, ਹਜ਼ਾਰਾਂ ਸਾਲ ਲੰਘ ਗਏ ਨੇ, ਉਹ ਵਿਚਾਰੀਆਂ ਨਮਕ ਦੀਆਂ ਡਲੀਆਂ ਉਡੀਕਦੀਆਂ ਪਈਆਂ ਨੇ, ਅੱਜ ਆਵੇਗੀ, ਕੱਲ ਆਵੇਗੀ ਤੇ ਸਾਨੂੰ ਦੱਸੇਗੀ। ਸਾਗਰ ਕਿਤਨਾ ਗਹਿਰਾ ਹੈ, ਕਿਤਨਾ ਚੌੜਾ ਹੈ, ਕਿਤਨਾ ਲੰਬਾ ਹੈ। ਉਹ ਨਮਕ ਦੀਆਂ ਡਲੀਆਂ ਉਡੀਕ ਪਈਆਂ ਕਰਦੀਆਂ, ਉਡੀਕ ਪਈਆਂ ਕਰਦੀਆਂ। ਫਿਰ ਕਹਾਣੀ ਇੱਥੇ ਨਹੀਂ ਮੁੱਕਦੀ। ਉਹਨਾਂ ਨਮਕ ਦੀਆਂ ਡਲੀਆਂ ਨੇ ਆਪਸ ਵਿੱਚ ਫੈਸਲਾ ਕੀਤਾ, ਝੂਠੀ ਸੀ ਤਦੀ ਵਾਪਸ ਨਹੀਂ ਆਈ, ਸ਼ਰਮਸਾਰ ਹੋਣੀ ਸੀ, ਝੂਠੀ ਸੀ, ਝੂਠਾ ਦਾਅਵਾ ਕੀਤਾ ਸੀ, ਨਾਪ ਨਹੀਂ ਸਕੀ ਗਹਿਰਾਈ, ਚੌੜਾਈ, ਲੰਬਾਈ, ਤੇ ਹੁਣ ਸਾਡੇ ਕੋਲ ਸ਼ਰਮਸਾਰ ਨਾ ਹੋਵੇ, ਇਸ ਵਾਸਤੇ ਵਾਪਸ ਨਹੀਂ ਆਈ। ਇੱਕ ਨੇ ਹੋਰ ਹਿੰਮਤ ਕੀਤੀ, ਚਲੋ ਆਪਾਂ ਸਾਗਰ ਨੂੰ ਛੱਡਦੇ ਹਾਂ, ਉਹਨੂੰ ਲੱਭੀਏ ਜਿਹਨੇ ਇੰਨਾ ਝੂਠਾ ਦਾਅਵਾ ਕੀਤਾ ਸੀ, ਉਹਨੂੰ ਲੱਭੀਏ। ਉਹ ਜਿਹੜੀ ਦੂਜੀ ਗਈ ਨਾ, ਉਹ ਵੀ ਹਜ਼ਾਰਾਂ ਸਾਲ ਹੋ ਗਏ ਵਾਪਸ ਨਾ ਆਈ ਪਈਆਂ ਨੇ, ਉਡੀਕਦੀਆਂ ਪਈਆਂ ਨੇ। ਜਿਹੜੇ ਲੀਨ ਹੋ ਗਏ, ਯਕੀਨ ਜਾਣੋ ਕੁਝ ਕਹਿਣ ਜੋਗਾ ਰਹੇ ਹੀ ਨਾ, ਉਹਨਾਂ ਨੇ ਕਹਿ ਦਿੱਤਾ ਅਕਥ ਹੈ। ਤੇ ਜਿਹੜੇ ਕਿਨਾਰੇ ਤੇ ਰਹਿ ਗਏ ਉਹਨਾਂ ਨੇ ਕਿਹਾ ਹੈ ਹੀ ਨਹੀਂ, ਗੱਲ ਖਤਮ, ਗੱਲ ਖਤਮ। ਇਹ ਦੁਬਿਧਾ ਕਰੀਬਨ ਕਰੀਬਨ ਹਜ਼ਾਰਾਂ ਸਾਲ ਤੋਂ ਬਣੀ ਹੋਈ ਹੈ। ਇੱਕੋ ਹੀ ਤਰੀਕਾ ਹੈ, ਸਾਗਰ ਦੇ ਵਿੱਚ ਛਾਲ ਮਾਰ। ਪਰ ਸਾਗਰ ਦੇ ਵਿੱਚ ਛਾਲ ਮਾਰਦੇ ਆਪਣੀ ਹੋਂਦ ਰਹਿੰਦੀ ਨਹੀਂ, ਨਹੀਂ ਰਹਿੰਦੀ। ਜਬ ਹਮ ਹੋਤੇ ਤਬ ਤੋ ਨਾ ਆਏ। ਕਹਿੰਦੇ ਨੇ ਦੋ ਨਹੀਂ ਰਹਿੰਦੇ, ਉਸ ਹਾਲਤ ਦੇ ਵਿੱਚ ਇੱਕ ਰਹਿ ਜਾਂਦਾ ਹੈ, ਇੱਕ।
ਜਬ ਹਮ ਹੋਤੇ ਤਬ ਤੂੰ ਨਾਹੀ, ਮੇਰੀ ਦੁਨੀਆ 'ਚ ਤੂੰ ਨਹੀਂ ਸੀ, ਨਹੀਂ ਸੀ। ਫਿਰ ਹੁਣ ਕੀ ਹੈ? ਹੁਣ ਮੈਂ ਨਹੀਂ ਹਾਂ, ਮੈਂ ਨਹੀਂ ਹਾਂ। ਲਾਹੌਰ ਦੇ ਸਵਾਮੀ ਰਾਮ ਤੀਰਥ, ਰਾਮ ਉਹਨਾਂ ਦਾ ਨਾਮ ਸੀ, ਸਵਾਮੀ ਰਾਮ ਤੀਰਥ, ਆਪਣੇ ਆਪ ਨੂੰ ਰਾਮ ਕਹਿੰਦੇ ਸਨ। ਇੱਕ ਦਿਨ ਕੁੱਤੇ ਨੇ ਕੱਟ ਖਾਦਾ ਤੇ ਕਹਿਣ ਲੱਗੇ, ਅੱਜ ਰਾਮ ਨੂੰ ਕੁੱਤੇ ਨੇ ਬੜਾ ਕੱਟਿਆ, ਬੜਾ ਖੂਨ ਨਿਕਲਿਆ, ਅੱਜ ਰਾਮ ਬੜਾ ਪਰੇਸ਼ਾਨ ਹੋਇਆ। ਅੱਧੇ ਲੋਕ ਤੇ ਉਸ ਨੂੰ ਪਾਗਲ ਕਹਿਣ ਲੱਗ ਪਏ ਸਨ, ਆਪਣੇ ਆਪ ਨੂੰ ਬਾਦਸ਼ਾਹ ਵੀ ਕਹਿੰਦੇ ਸਨ। ਕਾਰਨ ਰਾਮ ਹੀ ਰਹਿ ਗਿਆ ਸੀ, ਰਾਮ ਤੀਰਥ ਤੇ ਖਤਮ ਹੋ ਗਿਆ ਸੀ। ਗੱਲ ਇਤਨੀ ਸੀ। ਜਬ ਹਮ ਹੋਤੇ ਤਬ ਤੂੰ ਨਾ ਆਏ, ਅਬ ਤੂੰ ਅਬ ਤੂੰ ਹੀ ਮੈਂ ਨਾ ਆਏ। ਰਹੇਗਾ ਤੇ ਇੱਕ, ਜਿੰਨੇ ਚਿਰ ਤੱਕ ਮੈਂ ਆ ਤਾਂ ਫਿਰ ਮਨੁੱਖ ਕਹਿ ਸਕਦਾ ਹੈ ਨਹੀਂ ਹੈ, ਨਹੀਂ ਹੈ। ਤੇ ਨਮਕ ਦੀ ਡਲੀ ਗਈ, ਹੁਣ ਨਮਕ ਦੀ ਡਲੀ ਨਹੀਂ ਹੈ, ਗੱਲ ਖਤਮ। ਹੁਣ ਨਮਕ ਦੀ ਡਲੀ ਨਹੀਂ ਹੈ। ਤੇ ਬਾਕੀਆਂ ਡਲੀਆਂ ਨੂੰ ਕੌਣ ਸਮਝਾਏ? ਸਾਗਰ ਅਸੀਮ ਹੈ, ਅਕਥ ਹੈ, ਕੌਣ ਸਮਝਾਏ? ਜੋ ਖੋਜ ਕਰਨ ਵਾਸਤੇ ਗਏ ਉਹ ਤੇ ਮਿਟ ਗਏ, ਤੇ ਜਿਹੜੇ ਕਿਨਾਰੇ ਤੇ ਖੋਜ ਕਰਦੇ ਰਹੇ ਉਹ ਨਿਕਾਰੀ ਹੋ ਗਏ। ਦੁਨੀਆ ਦੇ ਚੋਟੀ ਦੇ ਧਾਰਮਿਕ ਮਨੁੱਖ ਹੀ ਨਾਸਤਿਕ ਹੋਏ ਨੇ। ਦੁਨੀਆ ਦੇ ਚੋਟੀ ਦੇ ਧਾਰਮਿਕ ਮਨੁੱਖ ਹੀ ਮਹਾਨ ਜ਼ਾਲਮ ਹੋਏ ਨੇ। ਸੁਰਤ ਰੁਕ ਗਈ, ਦਿਖਾਵਾ ਰਹਿ ਗਿਆ, ਧਰਮ ਦਾ ਪਖੰਡ ਰਹਿ ਗਿਆ। ਬੜੇ ਜ਼ਾਲਮ ਦੁਨੀਆ ਦੇ ਬੜੇ ਬੜੇ ਤਸ਼ੱਦਦ ਤੇ ਖੂਨ ਖਰਾਬੇ ਜੋ ਧਰਮ ਦੇ ਨਾਂ ਤੇ ਹੋਏ, ਇਹ ਚੋਟੀ ਦੇ ਧਾਰਮਿਕ ਲੋਕਾਂ ਨੇ ਕਰਾਏ। ਕਦੇ ਇਤਿਹਾਸ ਪੜ੍ਹੋਗੇ ਤੇ ਇਹੀ ਕੁਝ ਮਿਲੇਗਾ। ਮਾਸੂਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲਿਆਂ ਤੇ ਫਿਤਵਾ ਕਾਜ਼ੀ ਨੇ ਲਾਇਆ ਹੈ ਵੀ ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰਾਂ 'ਚ ਇਹਨਾਂ ਨੇ ਚਿਣ ਦਿਓ, ਗੱਲ ਖਤਮ। ਦੀਵਾਰ ਦੇ ਚਿਣਨ ਦਾ ਫਿਤਵਾ ਕਾਜ਼ੀ ਦਿੰਦਾ ਹੈ। ਹੈਰਾਨਗੀ, ਪੰਜ ਵਕਤ ਦਾ ਨਮਾਜ਼ੀ ਹੈ, ਤਸਬੀਹ ਫੇਰਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ, ਪਰ ਕਿਨਾਰੇ ਤੇ ਅਜੇ ਮੈਂ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ। ਇਹ ਨਮਕ ਦੀ ਡਲੀ ਕਿਨਾਰੇ ਤੇ, ਇਹ ਜਿਹੜੇ ਲੰਬੇ ਸਮੇਂ ਤੱਕ ਕਿਨਾਰੇ ਤੇ ਰਹਿ ਜਾਂਦੇ ਨੇ, ਇਹ ਫਿਰ ਕਹਿ ਦਿੰਦੇ ਨੇ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਰ ਕਿਉਂ ਜਾਓ, ਗੁਰਸਿੱਖਾਂ 'ਚ ਦੇਖੀਦਾ ਬੜੇ ਲੰਬੇ ਸਮੇਂ ਤੋਂ ਜੋ ਗੁਰਦੁਆਰੇ ਆ ਰਹੇ ਨੇ, ਉਹਨਾਂ ਦੇ ਬੱਚੇ ਮੈਨੂੰ ਕਹਿੰਦੇ ਨੇ ਕੀ ਕਰਨਾ ਅਸੀਂ ਗੁਰਦੁਆਰੇ ਜਾ ਕੇ, ਸਾਡਾ ਬਾਪੂ ਚਾਲੀ ਪੰਜਾਹ ਸਾਲ ਤੋਂ ਜਾ ਰਿਹਾ, ਅਜੇ ਵੀ ਝੂਠ ਬੋਲਦਾ, ਕ੍ਰੋਧ ਕਰਦਾ, ਸ਼ਰਾਬ ਵੀ ਪੀਂਦਾ, ਸਾਰੇ ਅਨਰਥ ਕਰਦਾ, ਬੇਈਮਾਨੀ ਵੀ ਕਰਦਾ, ਤੇ ਸਾਡਾ ਪਿਓ ਦੇਵਤਾ ਨਹੀਂ ਬਣ ਸਕਿਆ ਤੇ ਅਸੀਂ ਕਿੱਥੋਂ ਬਣ ਗਏ? ਹੈ ਹੀ ਨਹੀਂ, ਇਹ ਹੈ ਹੀ ਨਹੀਂ, ਐਵੇਂ ਹੀ ਪਖੰਡ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪਖੰਡੀਆਂ ਕਰਕੇ ਨਾਸਤਿਕਤਾ ਫੈਲਦੀ ਹੈ। ਤੇ ਪਖੰਡੀ ਕੌਣ ਹੈ? ਜੋ ਸਾਰੀ ਜ਼ਿੰਦਗੀ ਕਿਨਾਰੇ ਤੇ ਹੀ ਰਹਿ ਗਿਆ, ਬਸ ਲੀਨ ਨਹੀਂ ਹੁੰਦਾ। ਲੀਨ ਹੋ ਗਿਆ ਤਾਂ ਸਾਗਰ ਹੋ ਜਾਏਗਾ, ਲੀਨ ਹੋ ਗਿਆ ਤਾਂ ਪਰਮਾਤਮਾ ਹੋ ਜਾਏਗਾ। ਸ਼ਮਸ ਤਬਰੇਜ਼ ਨੇ ਇੱਕ ਫਰਿਆਦ ਕੀਤੀ ਹੈ ਪਰਮਾਤਮਾ ਦੇ ਅੱਗੋਂ, ਮਨ ਤਉ ਸ਼ੁਧੀ ਤੋ ਮਨ ਸ਼ੁਦਮ, ਮਨ ਜਾਂ ਸ਼ੁਧੀ ਤੋ ਤਨ ਸ਼ੁਦਮ, ਈ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਤੂੰ ਮੈਂ ਹੋ ਜਾਵੇਂ ਤੇ ਮੈਂ ਤੂੰ ਹੋ ਜਾਵਾਂ, ਮੈਂ ਤਨ ਹੋ ਜਾਵਾਂ ਤੂੰ ਜਾਨ ਹੋ ਜਾਵੇਂ, ਫਿਰ ਕੋਈ ਇਹ ਨਾ ਆਖੇ ਮੈਂ ਕੋਈ ਹੋਰ ਹਾਂ ਤੇ ਤੂੰ ਕੋਈ ਹੋਰ ਹੈ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਫਿਰ ਕੋਈ ਇਹ ਨਾ ਆਖੇ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਤੂੰ ਕੋਈ ਹੋਰ ਹੈ ਮੈਂ ਕੋਈ ਹੋਰ ਹਾਂ, ਇਹ ਫਿਰ ਕੋਈ ਨਾ ਆਖੇ। ਅਜੇ ਤੇ ਇਸ ਤਰ੍ਹਾਂ ਕਹਿੰਦੇ ਪਏ ਨੇ, ਕਿਉਂ? ਤੂੰ ਤੂੰ ਹੈ ਤੇ ਮੈਂ ਮੈਂ। ਅਜੇ ਤੇ ਤੂੰ ਤੂੰ ਹੈ, ਮੈਂ ਮੈਂ ਹਾਂ, ਦੋ ਬਣੇ ਹੋਏ ਨੇ। ਇਸੇ ਨੂੰ ਰਵਿਦਾਸ ਕਹਿੰਦੇ ਨੇ, ਹੁਣ ਮੈਂ ਨਹੀਂ ਤੂੰ ਹੈ। ਮਨ ਤਉ ਸ਼ੁਧੀ ਤੋ ਮਨ ਸ਼ੁਦਮ, ਮਨ ਜਾਂ ਸ਼ੁਧੀ ਤੋ ਤਨ ਸ਼ੁਧਮ, ਈ ਕਸ ਨਾ ਗੋਇਦ ਬਾਦ ਅਜ਼ੀਂ ਮਨ ਦੀਗਰਮ ਤਉ ਦੀਗਰੀ। ਫਿਰ ਕੋਈ ਇਹ ਹਿੰਮਤ ਨਾ ਕਰੇ ਆਖਣ ਦੀ ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ। ਜੇ ਤੂੰ ਆਨੰਦ ਸਰੂਪ ਹੈ ਤੇ ਫਿਰ ਲੋਕੀ ਆਖਣ ਮੈਂ ਵੀ ਆਨੰਦ ਸਰੂਪ ਹਾਂ। ਤੂੰ ਨਿਰਵੈਰ ਹੈ, ਫਿਰ ਲੋਕੀ ਇਹ ਆਖਣ ਮੈਂ ਵੀ ਨਿਰਵੈਰ ਹਾਂ। ਤੂੰ ਸਮਦ੍ਰਿਸ਼ਟ ਹੈ, ਫਿਰ ਲੋਕੀ ਆਖਣ ਮੈਂ ਵੀ ਸਮਦ੍ਰਿਸ਼ਟ ਹੋ ਗਿਆ। ਤੂੰ ਦਇਆ ਦਾ ਸਾਗਰ ਹੈ, ਫਿਰ ਲੋਕੀ ਆਖਣ ਮੈਂ ਵੀ ਦਇਆ ਦਾ ਸਾਗਰ ਹਾਂ। ਅਜੇ ਤੂੰ ਦਇਆ ਦਾ ਸਾਗਰ ਬਣਿਆ ਹੋਇਆ, ਮੈਂ ਤੇ ਬੇਰਹਿਮ ਹਾਂ। ਅਜੇ ਤੂੰ ਪ੍ਰੇਮ ਦਾ ਸਾਗਰ ਬਣਿਆ, ਮੇਰੇ ਕੋਲ ਤੇ ਨਫ਼ਰਤ ਹੈ। ਅਜੇ ਤੂੰ ਨਿਰਵੈਰ ਦਾ ਸਾਗਰ ਬਣਿਆ ਹੋਇਆ, ਨਿਰਵੈਰਤਾ ਦਾ, ਮੈਂ ਤੇ ਵੈਰ ਵਿਰੋਧ ਦੇ ਚ ਹਾਂ। ਅਜੇ ਮੈਂ ਮੈਂ ਹਾਂ, ਤੂੰ ਤੂੰ ਹੈ। ਕੁਝ ਐਸੀ ਬਖਸ਼ਿਸ਼ ਕਰ ਤੂੰ ਮੈਂ ਹੋ ਜਾਵੇਂ, ਮੈਂ ਤੂੰ ਹੋ ਜਾਵਾਂ। ਤੂੰ ਜਿੰਦ ਹੋ ਜਾਵੇਂ, ਮੈਂ ਤਨ ਹੋ ਜਾਵਾਂ। ਈ ਕਸ ਨਾ ਗੋਇਦ ਬਾਦ ਅਜ਼ੀਂ ਮਨ ਦੀਗਰਮ ਤਉ ਦੀਗਰੀ। ਪਰ ਇਸ ਤਰ੍ਹਾਂ ਦੀ ਜਦ ਅਵਸਥਾ ਬਣਦੀ ਹੈ, ਫਿਰ ਪਤਾ ਹੈ ਉਹ ਕੀ ਕਹਿ ਦਿੰਦੇ ਨੇ, ਕਹਿਣ ਨਾ ਜਾਈ ਅਕਥ, ਨਹੀਂ ਕਹਿ ਸਕਦੇ। ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਤੇ ਕਹਿ ਦਿੱਤਾ ਨਹੀਂ ਕਹਿ ਸਕਦੇ, ਤੇ ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਕਹਿ ਦਿੱਤਾ ਸੀ ਨਹੀਂ ਜਾਣਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ।